ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਵੀ ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਸੀ। ਤਕਰੀਬਨ ਕਿ 99% ਉਹਨਾਂ ਦਾ ਵੀ ਹੋ ਹੀ ਗਿਆ ਸੀ ਵੀ ਅੱਜ ਵੀ ਗਏ ਤੇ ਕੱਲ੍ਹ ਵੀ ਗਏ ਆਮ ਪਾਰਟੀ 'ਚ। ਉਹ ਹੁਣ ਜਿਹੜੇ ਕੱਟੜ ਸੀ, ਜਿਵੇਂ ਮੈਂ ਗੱਲ ਕੀਤੀ, ਉਹ ਹੁਣ ਕਿੱਧਰ ਨੂੰ ਜਾਣਗੇ, ਕਿੱਧਰਲਾ ਰੁਖ ਕਰਨਗੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜਿਵੇਂ ਜੀ ਤੁਸੀਂ ਗੱਲ ਕੀਤੀ ਆ ਵੀ ਰਾਤ ਨੂੰ ਕਿਤੇ ਹੁੰਦੇ ਲੀਡਰ, ਦਿਨੇ ਕਿਤੇ ਹੁੰਦੇ।
ਹਾਂਜੀ।
ਇਹ ਜਿਉਂ ਸਾਡਾ ਮੁਲਕ ਆਜ਼ਾਦ ਹੋਇਆ 1947 ਤੋਂ ਬਾਅਦ ਚ ਲੀਡਰਸ਼ਿਪ ਕਮਾਂਡ ਸੰਭਾਲੀ ਨਾ,
ਹਾਂਜੀ,
ਇਸ ਚੀਜ਼ ਦੀ, ਸਿਆਸਤ ਦੀ, ਇਹ ਫੇਰ ਬਦਲ ਆ ਜਿਹੜਾ ਉਦੋਂ ਤੋਂ ਹੀ ਇਹਨਾਂ ਦੇ ਵਿੱਚ ਚੱਲ ਰਿਹਾ। ਇਹ ਇੱਕ ਜਗ੍ਹਾ ਕਿਤੇ ਨਹੀਂ ਟਿਕ ਕੇ ਬਹਿ ਸਕਦੇ। ਇਹਨਾਂ ਆਪਣੇ ਮੁਨਾਫੇ ਵਾਸਤੇ, ਇੱਕ ਫੋਕੀ ਮੈਂ ਵਾਸਤੇ, ਹੈਂਕੜ ਵਾਸਤੇ ਨਾ ਪਾਰਟੀ ਬਦਲਣ ਲੱਗੇ ਵੀ ਟਾਈਮ ਨਹੀਂ ਲਾਉਂਦੇ, ਗਦਾਰੀ ਕਰਨ ਲੱਗੇ ਵੀ ਟਾਈਮ ਨਹੀਂ ਲਾਉਂਦੇ ਤੇ ਲੋਕਾਂ ਵੱਲੋਂ ਇਹਨਾਂ ਨਾਲ ਕੀਤੀ ਵਫਾਦਾਰੀ ਨੂੰ ਭੁਲਾਉਣ ਲੱਗੇ ਵੀ ਟਾਈਮ ਨਹੀਂ ਲਾਉਂਦੇ। ਸੋ ਇਹ ਤਾਂ ਹੋ ਗਿਆ ਵੀ ਮੁੱਢ ਤੋਂ ਲੈ ਕੇ ਇਹਨਾਂ ਦੀ ਰਵਾਇਤ ਆ ਜਿਹੜੀ ਭੱਜ ਦੌੜ ਆ।
ਚੱਲਦੀ ਆਈ।
ਦੂਸਰੇ ਨੰਬਰ ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਆਪਾਂ ਆਮ ਪਾਰਟੀ ਨੂੰ ਲੈ ਲਈਏ ਜੀ, ਇਹ ਜਿਹੜੀ ਜਿਮਨੀ ਚੋਣ ਆ ਰਹੀ ਆ, ਜਿਮਨੀ ਚੋਣ ਦੇ ਵਿੱਚ ਇਹ ਆ ਵੀ ਜੇ ਆਮ ਆਦਮੀ ਪਾਰਟੀ ਵਾਲੇ ਵਰਕਰ ਖੁਸ਼ੀ ਮਨਾਉਣ ਨਾ ਵੀ ਸਾਡੇ ਵਿੱਚ ਡਿੰਪੀ ਢਿੱਲੋਂ ਆ ਗਿਆ ਜਾਂ ਕੋਈ ਵੀ ਹੋਰ ਵੀ ਆ ਜਾਂਦਾ ਜੀ, ਬਹੁਤ ਸਮਾਂ ਇਹ ਰਾਤੋਂ ਰਾਤ ਵੀ ਬਦਲ ਜਾਂਦੇ ਆ। ਉਹਦੇ 'ਚ ਇਹ ਅਗਲੇ ਵੀ ਐਡੀ ਸੌਖੀ ਗੱਲ ਨਹੀਂ ਹੈਗੀ ਤੇ ਐਡਾ ਸੌਖਾ ਨਹੀਂ ਪਾਰਟੀ ਮਜ਼ਬੂਤ ਹੋ ਰਹੀ। ਇੱਕ ਝਾੜੂ ਪਾਰਟੀ, ਮੈਂ ਇਹ ਸਮਝਦਾ ਹਾਂ ਵੀ ਕਮੈਂਟਰੀ ਕਰਨ ਦੇ ਵਿੱਚ ਨਾ, ਕਮੇਡੀ ਕਰਨ ਦੇ ਵਿੱਚ ਭਗਵੰਤ ਮਾਨ ਬਹੁਤ ਮਾਹਰ ਆ, ਪਰ ਸਿਆਸਤ ਦੇ ਵਿੱਚ ਥੋੜ੍ਹੇ ਜਿਹੇ ਇਸ ਗੱਲੋਂ ਪਿੱਛੇ ਰਹਿ ਰਿਹਾ ਕਿਉਂਕਿ ਬਾਦਲ ਪਰਿਵਾਰ ਆ ਨਾ ਜਿਹੜਾ, ਉਹ ਪੁਰਾਣੇ ਅੰਦਾਜ਼ 'ਚ ਚੱਲ ਰਿਹਾ।
ਠੀਕ ਹੈ।
ਪਹਿਲੇ ਨੰਬਰ ਤੇ ਇਹ ਵੀ ਹੋ ਸਕਦਾ ਹੈ ਵੀ ਇਹ ਪਿਓ ਵਾਂਗੂ ਸੁਖਬੀਰ ਬਾਦਲ ਦੀ ਕੋਈ ਸਿਆਸਤ ਹੋਵੇ ਵੀ ਡਿੰਪੀ ਢਿੱਲੋਂ ਨੂੰ ਜਿਹੜਾ ਇਸ ਪਾਰਟੀ ਦੇ ਵਿੱਚ ਵਾੜ ਰਿਹਾ ਹੈ।
ਠੀਕ ਹੈ।
ਦੂਜੇ ਨੰਬਰ ਤੇ ਇਹ ਹੋ ਸਕਦਾ ਵੀ ਭਗਵੰਤ ਮਾਨ ਜਾਂ ਪਾਰਟੀ ਵਰਕਰ ਇਹ ਚੀਜ਼ ਮਹਿਸੂਸ ਕਰਨ ਵੀ ਇਹ ਇੱਕ ਤਰ੍ਹਾਂ ਡੱਡੂਆਂ ਦੀ ਪਸੇਰੀ ਆ ਜਿਹੜੀ ਨਾ, ਉਹ ਗਿੱਦੜਬਾਹਾ ਦੀ ਜਿਮਨੀ ਚੋਣ ਇਕੱਠੀ ਹੋ ਕੇ ਇਹਨਾਂ ਦੇ ਆ ਗਈ ਆ ਪੱਲੇ। ਹੁਣ ਇਹ ਇਕੱਠੀ ਹੋਣੀ ਬਹੁਤ ਮੁਸ਼ਕਲ ਆ। ਓਨਾ ਪਾਰਟੀ ਨੂੰ ਡਿੰਪੀ ਢਿੱਲੋਂ ਦੇ ਆਉਣ ਦਾ ਲਾਭ ਨਹੀਂ ਹੋਣਾ ਜਿੰਨਾ ਆਉਣ ਵਾਲੀ ਜਿਮਨੀ ਚੋਣ ਦੇ ਵਿੱਚ ਆਮ ਪਾਰਟੀ ਨੂੰ ਉਹਦਾ ਨੁਕਸਾਨ ਝੱਲਣਾ ਪਵੇ।
ਠੀਕ ਹੈ।
ਹਾਂਜੀ।
ਅੱਛਾ, ਹੁਣ ਜਿਵੇਂ ਆਪਾਂ ਗੱਲ ਕਰਦੇ ਸੀ ਵੀ ਸਵੇਰੇ ਕਿਤੇ ਤੇ ਸ਼ਾਮ ਨੂੰ ਕਿਤੇ ਤੇ ਰਾਤ ਨੂੰ ਕਿਤੇ।
ਜੀ ਹਾਂਜੀ, ਹਾਂਜੀ।
ਇਹਦੇ ਨਾਲ ਜਿਵੇਂ ਮੰਨ ਲਓ ਡਿੰਪੀ ਢਿੱਲੋਂ ਇੱਕ ਬੜੇ ਲੰਮੇ ਅਰਸੇ ਤੋਂ ਇਸੇ ਦੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀ, ਜੁੜੇ ਹੋਏ ਸੀ।
ਜੀ, ਜੀ। ਜੀ।
ਬੜਾ ਵੱਡਾ ਕਾਰੋਬਾਰ ਵੀ ਇਹਨਾਂ ਨੇ ਕੀਤਾ।
ਜੀ।
ਵੱਡੇ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ ਇਹਨਾਂ ਨੇ ਬਹੁਤ ਕਾਰੋਬਾਰ ਉਹਨਾਂ ਦੀ ਸ਼ਹਿ ਤੇ, ਉਹਨਾਂ ਦੇ ਸਿਰ ਤੇ ਇਹਨਾਂ ਨੇ ਆਪਦਾ ਕਾਰੋਬਾਰ ਫੈਲਾਇਆ।
ਹਾਂਜੀ।
ਅੱਜ ਜੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਾਇਦਾ ਹੋਏਗਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਘਾਟਾ ਪਏਗਾ ਉਹਨਾਂ ਦੇ ਜਾਣ ਨਾਲ, ਕਿ ਜਾਂ ਕਿਸੇ ਨੂੰ ਕੋਈ ਘਾਟਾ ਨਹੀਂ ਪੈਂਦਾ?
ਜੀ, ਦੇਖੋ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਡਿੰਪੀ ਢਿੱਲੋਂ ਦੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਛੱਡਣ ਨਾਲ ਪਾਰਟੀ ਨੂੰ ਕਿੰਨਾ ਕੁ ਘਾਟਾ ਪੈਣ ਵਾਲੀ ਗੱਲ ਆ। ਡਿੰਪੀ ਢਿੱਲੋਂ ਰਵੇ ਜਾਂ ਨਾ ਰਵੇ, ਜਿੰਨਾ ਸ਼੍ਰੋਮਣੀ ਕਮੇਟੀ ਨੂੰ ਘਾਟਾ ਪੈ ਰਿਹਾ ਤੇ ਪੈਣਾ ਹੈ ਤੇ ਪਈ ਜਾਂਦਾ ਹੈ, ਉਹ ਤਾਂ ਪੂਰਾ ਹੋਣ ਵਾਲਾ ਹੀ ਨਹੀਂ, ਇਹ ਪਾਰਟੀ 'ਚ ਰਵੇ ਜਾਂ ਨਾ ਰਵੇ।
ਨਾ ਰਵੇ।
ਦੂਸਰੇ ਪਾਸੇ ਦੀ ਗੱਲ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਕਿਹਾ ਵੀ ਇਹਦਾ ਫਾਇਦਾ ਹੋਊਗਾ। ਜੇਕਰ ਇਸ ਤੋਂ ਅਲੱਗ ਜਿਹੜੇ ਆ ਪਾਰਟੀ ਦੇ ਸਰਗਰਮ ਵਰਕਰ ਆ, ਜਿਨ੍ਹਾਂ ਨੇ ਘਰਾਂ ਤੋਂ ਖਰਚੇ ਕਰਨ ਤੱਕ ਕਰਕੇ ਪਾਰਟੀ ਮਜ਼ਬੂਤ ਕਰ ਲਈ, ਸਿਆਸੀ ਸਫ਼ਰ ਸ਼ੁਰੂ ਕੀਤਾ ਹੈ। ਤੇ ਇਹਦੇ ਪਾਰਟੀ ਚ ਆਉਣ ਦੇ ਨਾਲ ਉਹਨਾਂ ਦੇ ਚਿਹਰੇ ਵੀ ਮੁਰਝਾਏ ਦੇਖਣ ਨੂੰ ਮਿਲ ਰਹੇ ਆ। ਇਹ ਪਤਾ ਨਹੀਂ ਵੀ ਡਿੰਪੀ ਢਿੱਲੋਂ ਵਾਲੀ ਜਿਹੜੀ ਹਨੇਰੀ ਤੇ ਲਹਿਰ ਆ, ਇਹ ਆਮ ਪਾਰਟੀ ਦੀਆਂ ਜੜ੍ਹਾਂ ਕਿੰਨੀਆਂ ਕੁ ਖੋਖਲੀਆਂ ਕਰ ਸਕਦੀ, ਕਿਉਂਕਿ ਅੱਧੀ ਦਰਜਨ ਦੇ ਕਰੀਬ ਲੋਕ ਜਿਹੜੇ ਆ ਨਾ, ਉਹ ਵੀ ਇੱਥੇ ਹੀ ਬੈਠੇ ਆ ਜਿਮਨੀ ਚੋਣ ਦੀ ਝਾਕ ਤੇ।
ਇਸੇ ਲਾਈਨ 'ਚ ਲੱਗੇ ਆ।
ਇਸੇ ਲਾਈਨ 'ਚ ਹੀ ਲੱਗੇ।
ਅੱਛਾ, ਜਿਹੜੇ ਕੋਈ ਪਾਰਟੀ ਜਦੋਂ ਇੱਥੇ ਹੋਂਦ ਵਿੱਚ ਆਈ ਸੀ ਪੰਜਾਬ ਵਿੱਚ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਸ ਟਾਈਮ 'ਚ ਪਾਰਟੀ ਨੂੰ ਇੱਥੇ ਪੰਜਾਬ ਦੇ ਵਿੱਚ ਕੋਈ ਜਾਣਦਾ ਹੀ ਨਹੀਂ ਸੀ।
ਹਾਂਜੀ।
ਉਸ ਸਮੇਂ ਵਿੱਚ ਕੁਛ ਕੁ ਇਹੋ ਜਿਹੇ ਵਰਕਰ ਸੀ ਪਾਰਟੀ ਦੇ, ਜਿਨ੍ਹਾਂ ਨੇ ਘਰੋਂ ਲੜ ਲੜ ਕੇ ਮਾਂ ਪਿਓ ਤੋਂ ਪੈਸੇ ਲੈ ਕੇ ਮੋਟਰਸਾਈਕਲਾਂ 'ਚ ਤੇਲ ਪਵਾਏ, ਉੱਥੇ ਜਾ ਕੇ ਦਰੀਆਂ ਵਿਛਾਈਆਂ, ਝਾੜੂ ਮਾਰੇ, ਕੁਰਸੀਆਂ ਲਾਈਆਂ। ਅੱਜ ਉਹਨਾਂ ਨੂੰ ਲਾਂਭੇ ਕਰਕੇ ਇੱਕ ਧਨਾਢ ਲੋਕਾਂ ਨੂੰ ਅੱਗੇ ਲਿਆ ਕੇ ਉਹਨਾਂ ਨੂੰ ਟਿਕਟਾਂ ਪਰੋਸੀਆਂ ਜਾ ਰਹੀਆਂ, ਵੱਡੇ ਵੱਡੇ ਅਹੁਦੇ, ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ। ਅੱਜ ਉਹਨਾਂ ਦੇ ਮਨਾਂ ਤੇ ਕੀ ਬੀਤਦੀ ਏ, ਜਿਨ੍ਹਾਂ ਨੇ ਝਾੜੂ ਲਾਏ ਆ ਜਾਂ ਪੱਲਿਓਂ ਖਰਚੇ ਕੀਤੇ ਆ, ਪਾਰਟੀ ਨੂੰ ਕਾਮਯਾਬ ਕੀਤਾ, ਪੰਜਾਬ ਵਿੱਚ ਸਰਕਾਰ ਬਣਾਈ ਏ, ਉਹਨਾਂ ਦੇ ਮਨਾਂ ਵਿੱਚ ਕਿੰਨਾ ਕੁ ਮਾਨ ਸਰਕਾਰ ਖਿਲਾਫ ਕਹਿ ਲਓ ਜਾਂ ਆਮ ਆਦਮੀ ਪਾਰਟੀ ਖਿਲਾਫ ਕਹਿ ਲਓ ਜੀ, ਕਿੰਨਾ ਕੁ ਗੁੱਸਾ ਦੇਖਣ ਨੂੰ ਮਿਲ ਰਿਹਾ?
ਜਿਵੇਂ ਤੁਸੀਂ ਗੱਲ ਕੀਤੀ ਆ, ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਦੁੱਖ ਬਹੁਤ ਹੁੰਦਾ ਹੈ। ਅਸੀਂ ਸ਼ਰੀਕਾ ਛੱਡ ਕੇ, ਕਬੀਲਾ ਛੱਡ ਕੇ, ਅਸੀਂ ਮਾਂ ਪਿਓ ਭੈਣ ਭਰਾ ਛੱਡ ਕੇ, ਪੰਜਾਬੀ ਲੋਕ ਇਨਕਲਾਬੀ ਇੰਨੇ ਆ ਵੀ ਭਲਾ ਬੁਰਾ ਸੋਚੇ ਬਿਨਾਂ ਹੀ ਅਸੀਂ ਇੰਨੀ ਸਪੋਰਟ ਕਰਦੇ ਆ ਕਿ ਅਸੀਂ ਪਾਰਟੀ ਪਿੱਛੇ ਲਹੂ ਤੱਕ ਬਹਾ ਦਿੰਦੇ। ਤੁਸੀਂ ਆਮ ਦੇਖਿਆ ਹੋਣਾ ਪਿੰਡਾਂ 'ਚ ਲੜਾਈਆਂ ਹੁੰਦੀਆਂ, ਗੰਡਾਸੇ ਵੱਜਦੇ, ਵੱਢੇ ਜਾਂਦੇ, ਗੋਲੀਆਂ ਫਾਇਰ। ਜਦੋਂ ਇਲੈਕਸ਼ਨ ਹੋ ਜਾਂਦੇ, ਜਿੱਤ ਹਾਰ ਹੋ ਜਾਂਦੀ, ਸਰਕਾਰਾਂ ਬਣਾ ਲੈਂਦੇ, ਉਸ ਤੋਂ ਬਾਅਦ 'ਚ ਕੋਈ ਉਸ ਪਰਿਵਾਰ ਨੂੰ ਜਾ ਕੇ 2 ਕਿਲੋ ਕਣਕ ਵੀ ਨਹੀਂ ਦਿੰਦਾ ਜੀ।
ਪੁੱਛਦਾ ਹੀ ਨਹੀਂ ਕੋਈ।
ਤੇ ਉਹਦਾ ਅਸਰ ਕਿੱਥੇ ਜਾ ਕੇ ਪੈਂਦਾ? ਜਿਵੇਂ ਤੁਸੀਂ ਗੱਲ ਕੀਤੀ ਵੀ ਹੁਣ ਆਮ ਪਾਰਟੀ ਨੂੰ ਜਿਹੜੇ ਢੰਗ ਨਾਲ ਜਿੱਤੀ ਸੀ ਨਾ, ਉਦੋਂ ਜਲਾਲ ਸੀ, ਤੇ ਜਿਹੜੇ ਨਾਲ ਹੁਣ ਇਹਦੋਂ ਪਿੱਛੇ ਚੱਲ ਰਿਹਾ ਹੈ, ਉਹ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ, ਕਿਉਂਕਿ ਕਿੰਨੀਆਂ ਸੀਟਾਂ ਜਿਹੜੀਆਂ ਸਰਕਾਰ ਹੋਣ ਦੇ ਬਾਵਜੂਦ ਵੀ ਆਮ ਪਾਰਟੀ ਹਾਰੀ। ਉਹ ਕਿਉਂ ਹਾਰੀ? ਕਿਉਂਕਿ ਉੱਥੇ ਜਿਹੜੇ ਵਰਕਰ ਪਹਿਲਾਂ ਪੁਰਾਣੇ ਸੀ, ਉਹਨਾਂ ਦੀ ਕਦਰ ਨਹੀਂ ਕੀਤੀ। ਨਵੇਂ ਜਿਹੜੇ ਲੋਕ ਸੀਗੇ, ਨਵੇਂ ਤੇ ਪੁਰਾਣੇ 'ਚ ਫਰਕ ਤਾਂ ਹੁੰਦਾ ਹੈ, ਨਵਾਂ 9 ਦਿਨ ਤੇ ਪੁਰਾਣਾ 100 ਦਿਨ।
ਅੱਛਾ, ਇੱਕ ਇਹ ਵੀ ਸਵਾਲ ਬਣਦਾ ਹੈ, ਜਿਵੇਂ ਪਤਾ ਲੱਗਿਆ ਹੈ ਵੀ ਅੱਜ ਭਗਵੰਤ ਮਾਨ ਸਾਹਿਬ ਆਪ ਆ ਕੇ ਸਰੋਪਾ ਪਾਉਣ ਵਾਸਤੇ ਪਾਰਟੀ ਜੁਆਇਨ ਕਰਾ ਰਹੇ ਅੱਜ ਡਿੰਪੀ ਢਿੱਲੋਂ।
ਜੀ।
ਕੀ ਕੱਲਾ ਸਰੋਪਾ ਪਾ ਕੇ ਪਾਰਟੀ ਜੁਆਇਨ ਹੀ ਅੱਜ ਕਰਾਉਣਗੇ ਜਾਂ ਟਿਕਟ ਦੇ ਵੀ ਕੋਈ ਅਨਾਉਂਸਮੈਂਟ ਕਰਨਗੇ?
ਨਹੀਂ, ਦੇਖੋ, ਮੇਰਾ ਖਿਆਲ ਇਹ ਹੈ ਵੀ ਐਡੀ ਵੱਡੀ ਗਲਤੀ ਭਗਵੰਤ ਮਾਨ ਸਾਹਿਬ ਨਹੀਂ ਕਰਨਗੇ। ਕਿਉਂਕਿ ਜੇਕਰ ਇਹ ਅੱਜ ਟਿਕਟ ਅਨਾਉਂਸ ਹੁੰਦੀ ਹੈ ਨਾ, ਮੈਂ ਕਹਿਣਾ ਵੀ ਅੱਧੀ ਦਰਜਨ ਲੋਕ ਜਿਹੜੇ ਘਰ ਫੂਕ ਕੇ ਵੀ ਪ੍ਰਿਤਪਾਲ ਸ਼ਰਮਾ ਵਰਗੇ ਜਾਂ ਹੋਰ ਜਿਹੜੇ ਵਰਕਰ ਇੱਥੇ, ਅੱਧੀ ਦਰਜਨ ਕਹਿ ਲਓ। ਜੇ ਨਾਮ ਲਈਏ ਵਕਤ ਸਕਰੀਨ ਤੇ ਸਮਾਂ ਬਹੁਤ ਲੱਗਦਾ।
ਹਾਂ, ਜਿਵੇਂ ਆਪਾਂ ਗੱਲ
ਅੱਧੀ ਦਰਜਨ ਲੋਕ ਜਿਹੜੇ ਆ ਤੇ ਲੋਕਾਂ ਦੇ ਨਾਲ ਜੁੜੇ ਵਰਕਰ ਆ, ਉਹ ਜਿਹੜੇ ਇਸ ਜਿਮਨੀ ਚੋਣ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਊਗਾ, ਜੇਕਰ ਅੱਜ ਜਿਮਨੀ ਚੋਣ 'ਚ ਡਿੰਪੀ ਢਿੱਲੋਂ ਨੂੰ ਭਗਵੰਤ ਮਾਨ ਸੀਟ ਜਿੱਤਣ ਲਈ, ਚੋਣ ਲੜਨ ਲਈ ਮੈਦਾਨ 'ਚ ਉਤਾਰਦੇ ਆ।
ਡਿੰਪੀ ਢਿੱਲੋਂ ਨੂੰ?
ਜੀ ਸਰ।
ਠੀਕ ਹੈ। ਅੱਛਾ, ਜੇ ਉਹਨਾਂ ਨੂੰ ਟਿਕਟ ਅੱਜ ਅਨਾਉਂਸ ਕਰ ਦਿੰਦੇ ਆ, ਪ੍ਰਿਤਪਾਲ ਸ਼ਰਮਾ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ, ਰਾਜ ਬਲਵਿੰਦਰ ਸਿੰਘ ਮਰਾੜ ਜਾਂ ਸੁਖਜਿੰਦਰ ਕੌਣੀ ਜਾਂ ਹੋਰ ਵੀ ਆਪਾਂ ਇੱਕ ਦੋ ਜਣਿਆਂ ਦੇ ਨਾਮ ਲਏ ਆ, ਧਾਰੀਵਾਲ ਸਾਹਿਬ ਵੀ ਹੈਗੇ ਇੱਕ, ਇਸ ਲਾਈਨ ਵਿੱਚ ਲੱਗੇ।
ਜੀ। ਜੀ, ਝਾੜੂ।
ਉਹ ਫਿਰ ਕਿੱਧਰ ਨੂੰ ਜਾਣਗੇ? ਕੀ ਖਿਆਲ ਹੈ ਤੁਹਾਡਾ?
ਦੇਖੋ ਜੀ, ਪਾਰਟੀ 'ਚ ਮੁੱਲ ਪੈਂਦਾ ਹੈ ਬੰਦੇ ਦੀ ਜ਼ਮੀਰ ਦਾ। ਬਹੁਤਾ ਚਿਰ ਦੇਖਾ ਦਿਖਾਈ ਨਹੀਂ ਚੱਲਦੀ। ਜਿਸ ਤਰ੍ਹਾਂ ਤੁਸੀਂ ਸਾਬਕਾ ਵਿਧਾਇਕ ਸੁਖਦਰਸ਼ਨ ਸਿੰਘ ਮਰਾੜ ਸਾਹਿਬ ਦੇ ਪਰਿਵਾਰ ਦੀ ਗੱਲ ਕੀਤੀ ਹੈ, ਜਾਂ ਉਹਨਾਂ 'ਚ ਰਾਜ ਬਲਵਿੰਦਰ ਸਾਬਕਾ ਪੁਲਿਸ ਅਫਸਰ ਲੈ ਲਈਏ ਆਪਾਂ, ਜਿਹੜੇ ਕਿ ਪਰਿਵਾਰਕ ਨੰਬਰਵਾਰ ਦੇ ਤੌਰ ਤੇ ਉਹ ਸਿਆਸਤ ਦੇ ਵਿੱਚ ਪੈਰ ਰੱਖਦੇ ਆ। ਦੇਖੋ, ਇਹ ਭੁੱਲ ਜਾਣ ਕਦੀ ਵਾਸਤੇ ਵੀ ਕਿ ਮਰਾੜ ਪਰਿਵਾਰ ਜਿਹੜਾ ਹੈਗਾ ਇਹ ਆਮ ਆਦਮੀ ਪਾਰਟੀ ਦੇ ਵਿੱਚ ਛੇਤੀ ਜੜ੍ਹਾਂ ਮਜ਼ਬੂਤ ਨਹੀਂ ਕਰ ਸਕਦਾ। ਕਿਉਂਕਿ ਜਦੋਂ ਪਿੱਛੇ ਇਲੈਕਸ਼ਨ ਹੋਈ ਸੀ ਨਾ, 2022 ਚ, ਉਸ ਸਮੇਂ ਵੀ ਇਸ ਪਰਿਵਾਰ ਨੇ ਵਰਕਰਾਂ ਨੂੰ ਕਹਿ ਕਹਿ ਕੇ ਸਮਰਥਨ ਤਾਂ ਦੇਣ ਲਈ ਕਹਿ ਦਿੱਤਾ, ਪਰ ਅੱਗੇ ਹੋ ਕੇ ਨਾਲ ਨਾ ਤੁਰਨ ਕਰਕੇ ਉਸ ਤੋਂ ਬਾਅਦ ਚ ਫਿਰ ਐਮਪੀ ਦਾ ਇਲੈਕਸ਼ਨ ਆਇਆ ਜਦੋਂ, ਉਸ ਤੋਂ ਵੀ ਲੋਕਾਂ ਦੇ ਕੋਲੋਂ ਹੀ ਗੱਲ ਇਕੱਠੀ ਕਰਕੇ ਅਸੀਂ ਕਹਿਣੀ ਹੁੰਦੀ ਆ, ਅਸੀਂ ਘਰੇ ਨਹੀਂ ਬਣਾਉਣੀ ਗੱਲ ਕੋਈ ਵੀ।
2022 ਚ। 2024।
ਜਿਹੜੇ ਲੋਚਕ ਹੁੰਦੇ ਆ ਨਾ, ਜਿਹੜੇ ਕਿੰਤੂ ਪਰੰਤੂ ਕਰਨ ਵਾਲੇ, ਉਹ ਲੋਕਾਂ ਚੋਂ ਕੱਢ ਕੇ ਗੱਲ ਇਕੱਠੀ ਕਰਕੇ ਹੀ ਅਗਲੇ ਪਾਸੇ ਦੱਸਣੀ ਹੁੰਦੀ ਆ। ਲੋਕਾਂ ਦੇ ਮੂੰਹ ਦੇ ਵਿੱਚੋਂ ਇਹ ਗੱਲ ਦਿਮਾਗ ਦੇ ਵਿੱਚ ਇਹ ਸੀ ਵੀ ਇਹਨਾਂ ਨੇ ਉਸ ਇਲੈਕਸ਼ਨ ਦੇ ਵਿੱਚ ਨਾ ਰਾਤ ਇੱਕ ਅਗਲੇ ਦਿਨ ਤੱਕ ਇਲੈਕਸ਼ਨ ਹੋਣਾ ਸੀ। ਜਿਹੜੇ ਵਰਕਰ ਸੀ ਉਹ ਉਡੀਕਦੇ ਰਹੇ ਵੀ ਰਾਜ ਬਲਵਿੰਦਰ ਜੀ ਤੁਰਨ ਤੇ ਅਸੀਂ ਇਹਨਾਂ ਦੇ ਮਗਰ ਤੁਰੀਏ, ਤੁਰਨ ਮਗਰ ਤੁਰਨਗੇ, ਤੇ ਇਹ ਮਗਰ ਤੁਰੇ ਨਹੀਂ ਸੀ। ਹੁਣ ਇਹ ਰੱਬ ਜਾਣਦਾ ਵੀ ਉਹਨਾਂ ਨੇ ਇੱਕ ਮੰਨ ਲਓ ਡਰਾਈਵਰ ਤੋਂ ਬਿਨਾਂ ਗੱਡੀ ਜਿਹੜੀ ਆ ਕਿਹੜੇ ਪਾਸੇ ਨੂੰ ਜਾ ਸਕਦੀ। ਹੁਣ ਇਹ ਨਹੀਂ ਪਤਾ ਲੱਗਦਾ ਵੀ ਉਦੋਂ ਪਿੰਡ ਮਰਾੜ ਕਲਾਂ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਮਰਾੜ ਪਰਿਵਾਰ ਨਾਲ ਜੁੜੇ ਜਿਹੜੇ ਸਪੋਰਟਰ ਸੀਗੇ, ਉਹਨਾਂ ਦੀ ਗੱਡੀ ਕਿਹੜੇ ਪਾਸੇ ਨੂੰ ਤੁਰੀ ਆ, ਇਹਦੇ ਬਾਰੇ ਕੋਈ ਕਿਆਸ ਨਹੀਂ ਲਾ ਸਕਦਾ ਤੇ ਨਾ ਅਸੀਂ ਕੁਛ ਕਹਿ ਸਕਦੇ। ਪਰ ਰਾਜ ਬਲਵਿੰਦਰ ਨੂੰ ਗਿੱਦੜਬਾਹਾ ਦੀ ਜਿਹੜੀ ਜਿਮਨੀ ਚੋਣ ਆ ਨਾ, ਇਹਦੇ ਵਿੱਚ ਤਾਂ ਸੁਪਨਾ ਵੀ ਲੈਣਾ ਚੰਗਾ ਨਹੀਂ ਹੈ।
ਅੱਛਾ, ਡਿੰਪੀ ਢਿੱਲੋਂ ਨੇ, ਜੇ ਆਪਾਂ ਇੱਕ ਗੱਲ ਕਰ ਲਈਏ, ਡਿੰਪੀ ਢਿੱਲੋਂ ਨੇ ਜਿਹੜਾ ਇਹ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੜਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਰਹੇ ਆ, ਇੱਕਦਮ ਛੱਡ ਕੇ ਜਾਣਾ ਕਿੰਨਾ ਕੁ ਚੰਗਾ ਸਮਝਦੇ ਹੋ? ਚੰਗਾ ਕੰਮ ਕੀਤਾ ਜਾਂ ਮਾੜਾ ਕੀਤਾ? ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਿਹੜਾ ਕੋਈ ਪਾਰਟੀ ਦਾ ਵਰਕਰ ਹੁੰਦਾ ਹੈ, ਇਹ ਤਿੰਨ ਗੱਲਾਂ ਤੋਂ ਤੰਗ ਆਣ ਕੇ ਪਾਰਟੀ ਛੱਡਦਾ ਹੈ। ਜਾਂ ਤਾਂ ਉਹਨੂੰ ਪਾਰਟੀ 'ਚ ਬਣਦਾ ਮਾਨ ਤਾਨ ਨਹੀਂ ਮਿਲਦਾ, ਜਾਂ ਉਹਦੀ ਲੋਕਾਂ ਦੇ ਵਿੱਚ ਜਿਹੜੀ ਆ ਬਹੁਬਲਤਾ ਜਿਹੜੀ ਆ ਉਹ ਪੂਰੀ ਨਹੀਂ ਹੁੰਦੀ, ਹੰਗਾ ਸਪੋਰਟ ਲੀਡਰ ਉਹਦੀ ਸੀਆਈਡੀ ਕੱਢਦਾ ਵੀ ਇਹਦੇ ਮਗਰ ਕਿੰਨੇ ਲੋਕ ਆ, ਜਾਂ ਉਦੋਂ ਪਾਰਟੀ ਤੋਂ ਨਕਾਰਾ ਮਿਲਦਾ। ਜਾਂ ਫਿਰ ਇੱਕੋ ਇੱਕ ਹੀ ਸਿਆਸਤ ਹੁੰਦੀ ਜਿਹੜੀ ਪੁਰਾਣੇ ਬਾਦਲ ਸਾਹਿਬ ਖੇਡਦੇ ਰਹੇ ਆ, ਵੀ ਘਰੋਂ ਸੰਨ੍ਹ ਲਾਉਣ ਵਾਸਤੇ। ਮੈਂ ਅੱਗੇ ਕਿਹਾ ਵੀ ਹੋ ਸਕਦਾ ਹੈ ਵੀ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਸੰਨ੍ਹ ਲਾਉਣ ਵਾਸਤੇ ਧੜਾ ਧੜ ਜਿਹੜੇ ਪਾਰਟੀਆਂ ਦੇ ਲੀਡਰ ਆ, ਉਹ ਇਸ ਪਾਰਟੀ 'ਚ ਵੜ ਰਹੇ ਆ। ਤੇ ਆਉਣ ਵਾਲੀ ਜਿਹੜੀ ਹੋਊਗੀ ਪੰਜਾਬ ਦੀ ਸਿਆਸਤ ਆ, ਜਿਮਨੀ ਚੋਣ ਤੋਂ ਅੱਗੇ ਵੀ ਇਹ ਸਾਰਾ ਲੇਖਾ ਜੋਖਾ ਜਾ ਕੇ ਉੱਥੇ ਝੜਨਾ ਹੈ। ਤੇ ਇਹ ਦੇਖਿਆ ਜਾਣਾ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਆ, ਮੁੜ ਤੋਂ ਸੱਤਾ 'ਚ ਆਉਣਾ ਇਹਨੂੰ ਔਖਾ ਹੋ ਜਾਊਗਾ। ਕਾਰਨ ਇਹ ਬਣਨਾ, ਇਹ ਲੀਡਰ ਜਿਹੜੇ ਅੱਜ ਸਾਰੀ ਉਮਰ ਤੱਕ, ਸਾਡੀ ਕੋਈ ਪਾਰਟੀ ਨਹੀਂ, ਸਾਰੀ ਉਮਰ ਤੱਕ ਕਾਰੋਬਾਰ ਬਣਾਏ, ਸਿਸਟਮ ਚਲਾਏ, ਜਿਹੜੇ ਅੱਜ ਕੋਈ ਭੁੱਖੇ ਮਰਦੇ ਨਹੀਂ, ਇਹ ਬੂਸੀ ਮਾਰ ਕੇ ਜਾਂਦੇ ਪਏ। ਕੋਈ ਕਾਰਨ ਤਾਂ ਹੈ ਆ, ਜਾਂ ਤਾਂ ਸਿਆਸਤ ਨਾਲ ਕੱਢਿਆ ਜਾਂ ਇਹ ਲਾਲਚ ਨੂੰ ਆਏ ਆ, ਤੇ ਇਹ ਦੋਵਾਂ ਚੀਜ਼ਾਂ ਜਿਹੜੀਆਂ ਇਹਨਾਂ ਦਾ ਅਸਰ ਅੱਗੇ ਜਾ ਕੇ ਦੇਖਣ ਨੂੰ ਮਿਲੇਗਾ ਜ਼ਰੂਰ।
ਅੱਛਾ, ਇੱਕ ਚੀਜ਼, ਇੱਕ ਸਵਾਲ ਹੋਰ ਬਣਦਾ।
ਜੀ।
ਇਹ ਵੀ ਅਕਾਲੀ ਦਲ ਦੇ ਪੁਰਾਣੇ ਸੀ ਜੁਝਾਰੂ ਵਰਕਰ, ਡਿੰਪੀ ਢਿੱਲੋਂ। ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਉਹ ਵੀ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਆ।
ਖੂਨ ਹੀ ਸੀਗਾ।
ਠੀਕ ਹੈ ਜੀ।
ਇੱਕੋ ਖੂਨ ਸੀ।
ਠੀਕ ਹੈ। ਅੱਛਾ, ਇਹ ਜਦੋਂ ਇੱਕੋ ਹੀ ਚੀਜ਼ ਸੀ, ਇੱਕੋ ਹੀ ਗੱਲਬਾਤ ਹੈ, ਦੋਨੋਂ ਅਕਾਲੀ ਦਲ ਵਿੱਚੋਂ ਸੀਗੇ, ਦੋਨੋਂ ਹੀ ਵੱਖ ਹੋ ਗਏ। ਇੱਕ ਬੀਜੇਪੀ 'ਚ ਚਲਾ ਗਿਆ, ਇੱਕ ਆਮ ਆਦਮੀ ਪਾਰਟੀ 'ਚ ਚਲਾ ਗਿਆ। ਅੱਜ ਜੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਦਾ ਹੈ ਗਿੱਦੜਬਾਹਾ ਸੀਟ ਤੋਂ, ਤੇ ਮਨਪ੍ਰੀਤ ਵੀ ਮੰਨ ਲਓ ਬੀਜੇਪੀ ਤੋਂ ਉੱਥੋਂ ਇਲੈਕਸ਼ਨ ਲੜਦਾ ਹੈ, ਟੱਕਰ ਦੋਵਾਂ ਦੀ ਹੋਊਗੀ। ਤੇ ਫਿਰ ਤੁਹਾਨੂੰ ਕੀ ਲੱਗਦਾ ਦੋਨਾਂ ਵਿੱਚੋਂ ਵੀ ਕੌਣ ਜਿੱਤੇਗਾ ਤੇ ਕੌਣ ਹਾਰੇਗਾ, ਕੀ ਚਾਂਸ ਲੱਗਦੇ ਆ?
ਜਿੱਥੋਂ ਤਾਈਂ ਤੁਹਾਡਾ ਸਵਾਲ ਹੈ ਨਾ, ਉਹਦਾ ਜਵਾਬ ਤਾਂ ਇਹੀ ਆ।
ਵੀ ਉਹਨਾਂ ਦਾ ਵੀ, ਮਨਪ੍ਰੀਤ ਬਾਦਲ ਜੀ ਦਾ ਵੀ ਕੋਈ ਟਿਕਾਣਾ ਨਹੀਂ ਹੈ ਸਿਆਸੀ, ਖੜੋਲਣਾ ਨਹੀਂ ਹੈ। ਵੀ ਪੰਜਾਬੀ ਚ ਲੈ ਲਈਏ, ਇੱਕ ਮੁਰਗੀ ਆਂਡਾ ਅਸਲੀ ਉਹ ਮੰਨੀ ਜਾਂਦੀ ਹੁੰਦੀ ਆ ਵੀ ਉਹ ਖੜੋਲਣਾ ਬਣਾ ਕੇ, ਅੱਛਾ, ਉਹ ਭੁੱਖੀ ਮਰੇ ਤਿਹਾਈ ਮਰੇ ਨਾ, ਉਹਨੇ ਆਂਡਾ ਉੱਥੇ ਦੇਣਾ ਹੁੰਦਾ ਸੀ, ਅਸੀਂ ਦੇਖਦੇ ਹੁੰਦੇ ਸੀ ਪਿੱਛੇ ਸਾਰੇ ਬੱਚੇ ਤੋਂ ਲੈ ਕੇ। ਅੱਛਾ, ਯਾਨੀ ਸਿਆਸੀ ਘੋਰਨਾ ਨਹੀਂ ਇਹ ਬਣਾ ਰਹੇ ਕਿਤੇ ਵੀ, ਇਹ ਤੁਰ ਫਿਰ ਕੁੜ ਕੁੜ ਕਿਤੇ, ਆਂਡਾ ਕਿਤੇ। ਪਬਲਿਕ ਬਹੁਤ ਸਿਆਣੀ ਹੋ ਗਈ ਹੁਣ, ਇਹਨਾਂ ਪਿੱਛੇ ਨਾ ਪਬਲਿਕ ਦੁਸ਼ਮਣੀ ਪਾਵੇ ਤੇ ਨਾ ਆਪਣੀ ਜ਼ਮੀਰ ਵੇਚੇ। ਇਸ ਕਰਕੇ ਇਹਨਾਂ ਦੋਵਾਂ ਦੀ ਵੀ ਇੰਨੀ ਜ਼ਿਆਦਾ ਮੈਂ ਟੱਕਰ ਨਹੀਂ ਮਹਿਸੂਸ ਕਰਦਾ, ਹੋ ਸਕਦਾ ਕੋਈ ਤੀਜੀ ਪਾਰਟੀ ਢੁੱਡ ਮਾਰ ਜਾਵੇ।
ਠੀਕ ਹੈ ਜੀ।
ਦੋਵਾਂ ਨੂੰ ਹੀ ਹਾਰ ਦਾ ਮੂੰਹ ਦੇਖਣਾ
ਪੈ ਸਕਦਾ ਹੈ।
ਕਿਉਂਕਿ ਇਸ ਵਜ੍ਹਾ ਨਾਲ ਆਮ ਪਾਰਟੀ ਨੂੰ ਇਸ ਵਜ੍ਹਾ ਨਾਲ ਪੈ ਸਕਦਾ ਕਿ ਡਿੰਪੀ ਢਿੱਲੋਂ ਦੇ ਰਲਣ ਨਾਲ ਜਿਹੜੀ ਅੱਧੀ ਦਰਜਨ ਜਿਹੜੇ ਵਰਕਰ ਆ, ਉਹ ਸਾਰੀ ਵੋਟ ਟੁੱਟ ਜਾਣੀ ਤੇ ਲੀਡਰ ਰੁੱਸ ਜਾਣੇ ਆ ਤੇ ਇਕੱਲਾ ਹੀ ਰਹਿ ਜਾਊਗਾ।
ਚਲੋ, ਵੇਖਦੇ ਆ ਫਿਰ ਹੁਣ ਆਉਣ ਵਾਲੇ ਸਮੇਂ 'ਚ ਕੀ ਬਣਦਾ ਹੈ।
ਜੀ।
ਬਹੁਤ ਬਹੁਤ ਧੰਨਵਾਦ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੁਹਾਡਾ ਜੁੜਨ ਤੇ।
ਸ਼ੁਕਰੀਆ।